ਹਾਂਜੀ, LeKh video ਦੇ ਵਿੱਚ ਪਿੰਕੀ ਮੈਡਮ ਨੂੰ ਬਹੁਤ ਹੀ ਜ਼ਿਆਦਾ ਪਿਆਰ ਮਿਲ ਰਿਹਾ ਹੈ ਉਹਨਾਂ ਦੀ ਐਕਟਿੰਗ ਦੇ ਕਾਰਨ, ਕਿਉਂਕਿ ਉਹਨਾਂ ਦੀ ਐਕਟਿੰਗ ਨੈਚੁਰਲ ਲੱਗਦੀ ਹੈ ਅਤੇ ਉਹ ਕਵਲ ਦੀ ਵਾਈਫ ਦਾ ਰੋਲ ਨਿਭਾ ਰਹੇ ਹਨ ਅਤੇ ਇੱਥੇ ਉਹ ਕਵਲ ਦੇ ਮੰਮੀ ਅਤੇ ਕਵਲ ਦੇ ਨਾਲ ਖੇਤਾਂ ਦੇ ਵਿੱਚ ਸੈਰ ਕਰਨ ਘੁੰਮਣ ਆਏ ਹੋਏ ਹਨ ਅਤੇ ਉਹਨਾਂ ਦੀ ਐਕਟਿੰਗ ਵੀ ਬਾਕਮਾਲ ਹੈ ਅਤੇ ਜਲਦੀ ਹੀ ਉਹਨਾਂ ਦੀ ਫੇਸ ਵੈਲਿਊ ਬਣ ਚੁੱਕੀ ਹੈ ਆਪਣੀ ਐਕਟਿੰਗ ਨੂੰ ਲੈ ਕੇ। ਸੋ ਉਹਨਾਂ ਨੂੰ ਐਕਟਿੰਗ ਦਾ ਸ਼ੌਂਕ ਸੀ ਅਤੇ ਉਹਨਾਂ ਨੇ ਇਹ ਵਾਈਫ ਦਾ ਰੋਲ, ਜੋ ਕਿ ਬਹੁਤ ਔਖਾ ਹੁੰਦਾ ਹੈ ਕਿਸੇ ਦੀ ਵਾਈਫ ਬਣ ਕੇ ਰੋਲ ਨਿਭਾਉਣਾ, ਸੋ ਉਹਨਾਂ ਨੇ ਇਹ ਰੋਲ ਲੈ ਕੇ ਸਾਬਿਤ ਕਰ ਦਿੱਤਾ ਹੈ ਕਿ ਉਹ ਇੱਕ ਬਹੁਤ ਵਧੀਆ ਐਕਟਰ ਹਨ ਅਤੇ ਇਹਦੇ ਵਿੱਚ ਉਹਨਾਂ ਦੇ ਹਸਬੈਂਡ ਵੀ ਉਹਨਾਂ ਦੀ ਫੁੱਲ ਸਪੋਰਟ ਕਰ ਰਹੇ ਹਨ ਅਤੇ ਇੱਥੇ ਬਹੁਤ ਹੀ ਜ਼ਿਆਦਾ ਉਹ ਕਵਲ ਵੀਰ ਜੀ ਦੀ ਫੈਮਿਲੀ ਦੇ ਨਾਲ ਖੁਸ਼ ਨਜ਼ਰ ਆ ਰਹੇ ਹਨ ਅਤੇ ਖੇਤਾਂ ਨੂੰ ਜਾਂਦੇ ਹੋਏ ਸੈਰ ਕਰਦੇ, ਹੱਸਦੇ ਖੇਡਦੇ, ਉਹਨਾਂ ਦੀ ਮੰਮੀ ਦੇ ਨਾਲ ਮਜ਼ਾਕ ਕਰਦੇ ਜਾਂਦੇ ਹਨ ਅਤੇ ਕਹਿੰਦੇ ਹਨ ਕਿ ਮੈਨੂੰ ਪਿੰਡ ਬਹੁਤ ਜ਼ਿਆਦਾ ਪਸੰਦ ਹੈ, ਤਾਂ ਹੀ ਤਾਂ ਮੈਂ ਪਿੰਡ ਦੇ ਵਿੱਚ ਮੈਰਿਜ ਕਰਵਾਈ ਸੀਗੀ। ਹਾਂਜੀ, ਅਤੇ ਪਿੰਕੀ ਦੱਸਦੀ ਹੈ ਕਿ ਮੈਂ ਤਾਂ ਪਿੰਡਾਂ ਦੇ ਵਿੱਚ ਰਹਿ ਕੇ ਪਾਥੀਆਂ ਪੱਥਣੀਆਂ, ਗੋਹਾ ਪੱਥਣਾ ਵੀ ਮਨਜ਼ੂਰ ਕਰਦੀ ਹਾਂ, ਪਰ ਮੈਨੂੰ ਰਹਿਣਾ ਹੀ ਸ਼ਹਿਰ ਦੇ ਵਿੱਚ ਪੈ ਰਿਹਾ ਹੈ। ਸੋ ਪਿੰਕੀ ਮੈਡਮ ਨੂੰ ਪਿੰਡਾਂ ਦੀ ਲਾਈਫ ਬਹੁਤ ਜ਼ਿਆਦਾ ਪਸੰਦ ਹੈ, ਇਸ ਕਰਕੇ ਉਹਨਾਂ ਨੇ ਪਿੰਡਾਂ ਦੇ ਵਿੱਚ ਇਹ ਐਕਟਿੰਗ ਦਾ ਕੰਮ ਸ਼ੁਰੂ ਕੀਤਾ ਹੈ ਅਤੇ ਆਪਣੇ ਐਕਟਿੰਗ ਦੇ ਵਿੱਚ ਨਿਖਾਰ ਲਿਆ ਰਹੇ ਹਨ ਅਤੇ ਆਪਣੀ ਜਿਹੜੀ ਉਹਨਾਂ ਦੀ ਚਾਹਤ ਸੀਗੀ ਇੱਕ ਐਕਟਰ ਬਣਨ ਦੀ, ਉਹ ਪੂਰੀ ਕਰ ਰਹੇ ਹਨ। ਸੋ ਤੁਹਾਨੂੰ ਇਹਨਾਂ ਦੀ ਐਕਟਿੰਗ ਕਿੱਦਾਂ ਦੀ ਲੱਗਦੀ ਹੈ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਅਤੇ ਇਹਨਾਂ ਨੂੰ ਸਪੋਰਟ ਕਰੋ। ਬੈਡ ਕਮੈਂਟ ਕਰਨ ਵਾਲੇ ਕਦੇ ਇਹਨਾਂ ਨੂੰ ਮੋਟੋ ਕਹਿੰਦੇ ਹਨ, ਕਦੇ ਕੁਝ ਕਹਿੰਦੇ ਹਨ। ਸੋ ਇੱਦਾਂ ਦੇ ਕਮੈਂਟ ਕਰਕੇ ਡੀਮੋਟਿਵ ਨਹੀਂ ਕਰਨਾ ਚਾਹੀਦਾ ਕਿਸੇ ਨੂੰ, ਹਮੇਸ਼ਾ ਹੱਲਾਸ਼ੇਰੀ ਦੇਣੀ ਚਾਹੀਦੀ ਹੈ ਕਿ ਅੱਗੇ ਵਧੋ, ਹੋਰ ਨਵੇਂ ਨਵੇਂ ਤਜਰਬੇ ਕਰਨੇ ਚਾਹੀਦੇ ਹਨ। ਸੋ ਉਹਨਾਂ ਦੇ ਹਸਬੈਂਡ ਉਹਨਾਂ ਨੂੰ ਫੁੱਲ ਸਪੋਰਟ ਕਰ ਰਹੇ ਹਨ, ਤੁਸੀਂ ਵੀ ਸਪੋਰਟ ਕਰੋ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। Thank you ਜੀ।